Kulwant Singh ਛੋਟੀ ਉਮਰ ਤੋਂ ਹੀ ਇੱਕ ਆਰਟਿਸਟ ਬਣਨ ਦਾ ਸੁਪਨਾ ਦੇਖਦੇ ਸਨ, ਜਿਸ ਨੂੰ ਹੁਣ ਉਹ ਹਰ ਰੋਜ਼ ਜੀ ਰਹੇ ਨੇ। ਪਿਛਲੇ ਕਰੀਬ 30-35 ਸਾਲ ਤੋਂ ਲਗਾਤਾਰ ਉਹ ਆਇਲ ਪੇਂਟਰ ਵਜੋਂ ਜਜ਼ਬਾਤ ਅਤੇ ਰੋਸ਼ਨੀ ਨੂੰ canvas ਤੇ ਵਿਲੱਖਣ ਤਰੀਕੇ ਨਾਲ ਉਤਾਰਦੇ ਆ ਰਹੇ ਹਨ, ਜਿਸ ਨਾਲ ਪੇਂਟਿੰਗ ਵਿੱਚ ਜਾਨ ਭਰ ਜਾਂਦੀ ਹੈ। ਪਰ ਉਹਨਾਂ ਦੀ ਇਸ ਕਹਾਣੀ ਵਿੱਚ ਫਰੀਦਕੋਟ ਤੋਂ ਕੈਨੇਡਾ ਆ ਕੇ ਇੱਕ ਇਲੈਕਟ੍ਰੀਸ਼ੀਅਨ ਵਜੋਂ ਕੰਮ ਕਰਨਾ ਵੀ ਮੌਜੂਦ ਹੈ।
15 ਸਾਲ ਮੈਂ ਇਲੈਕਟ੍ਰੀਸ਼ੀਅਨ ਦੀ ਜੌਬ ਕਰਦਾ ਰਿਹਾ, ਪਰ ਨਾਲ ਨਾਲ ਜਿਹੜਾ ਸੀਗਾ ਕਿ ਪੇਂਟਿੰਗ ਨਹੀਂ ਸੀ ਛੁੱਟ ਰਹੀ। ਮੈਂ ਆਪਣੇ ਆਪ ਨੂੰ ਹੀ ਭੁੱਲ ਜਾਂਦਾ, ਮੈਨੂੰ ਲੱਗਦਾ ਕਿ ਮੈਂ ਐਗਜ਼ਿਸਟ ਨਹੀਂ ਕਰਦਾ। ਉਸ ਵੇਲੇ ਪਤਾ ਹੀ ਨਹੀਂ ਲੱਗਦਾ ਕਿ ਕੀ ਹੋ ਰਿਹਾ। ਟਾਈਮ ਜਿਹੜਾ ਉਹ ਗੁਆਚ ਜਾਂਦਾ। ਉਹ ਇੱਕ ਇਹੋ ਜਿਹੀ ਸਟੇਟਸ ਹੁੰਦੀ ਹੈ ਉਹ ਕਿ ਆਪਾਂ ਐਕਸਪਲੇਨ ਨਹੀਂ ਕਰ ਸਕਦੇ।
55 ਸਾਲ ਦੇ Kulwant Singh ਨੇ ਇਲੈਕਟ੍ਰੀਕਲ ਇੰਜੀਨੀਅਰਿੰਗ ਕਰਨ ਤੋਂ ਬਾਅਦ ਪੰਜਾਬ ਯੂਨੀਵਰਸਿਟੀ ਤੋਂ Masters of Fine Arts in Painting and Drawing ਕੀਤੀ ਤੇ MA History of Art ਦੀ ਪੜ੍ਹਾਈ ਵੀ ਪੂਰੀ ਕੀਤੀ। ਕੈਨੇਡਾ ਆਉਣ ਤੋਂ ਬਾਅਦ ਵੀ ਉਹ ਹੋਰ ਸਿੱਖਣਾ ਚਾਹੁੰਦੇ ਸਨ, ਜਿਸ ਲਈ ਇੱਥੇ ਵੀ ਉਹਨਾਂ ਆਰਟ ਵਿੱਚ ਪੜ੍ਹਾਈ ਨੂੰ ਜਾਰੀ ਰੱਖਿਆ ਤੇ ਹੁਣ ਫੁੱਲ ਟਾਈਮ ਪੇਂਟਰ ਹਨ।
ਇੱਕ ਦਿਨ ਬੈਠਿਆਂ ਬਲਾਈਂਡਸ ਦੇ ਵਿੱਚ ਦੀ ਲਾਈਟ ਆ ਰਹੀ ਸੀ ਤੇ ਉਹ ਲਾਈਟ ਨੇ ਮੈਨੂੰ ਬਹੁਤ ਜ਼ਿਆਦਾ ਇਨਸਪਾਇਰ ਕੀਤਾ ਕਿ ਆਹ ਇਫੈਕਟਸ ਬਹੁਤ ਸੋਹਣੇ ਆਉਂਦੇ ਆ। ਫਿਰ ਮੈਂ ਉਹਨੂੰ ਬਲਾਈਂਡਸ ਦੇ ਥਰੂ ਜਿਹੜੀ ਧੁੱਪ ਪੇਂਟ ਕਰਨ ਦਾ ਐਕਸਪੀਰੀਅੰਸ ਕੀਤਾ ਤੇ ਹੁਣ ਮੈਂ ਉਹਦੇ ਉੱਤੇ ਜਿਹੜਾ paintings ਜਿਹੜੀਆਂ ਮੇਰੀਆਂ ਚੱਲ ਰਹੀਆਂ।
ਉਹਨਾਂ ਪਿੱਛੇ ਮੌਜੂਦ ਅ ਥਾਟਫੁਲ ਗੇਜ਼ ਨਾਮਕ ਪੇਂਟਿੰਗ ਨੂੰ ਇਸ ਸਾਲ ਆਰਟਿਸਟ ਪ੍ਰੋਜੈਕਟ ਵਿੱਚ ਦਰਸਾਇਆ ਗਿਆ ਸੀ, ਜਿਸ ਪਿੱਛੇ ਉਹਨਾਂ ਆਪਣੇ ਨਜ਼ਰੀਏ ਨੂੰ ਵੀ ਸਾਡੇ ਨਾਲ ਸਾਂਝਾ ਕੀਤਾ।
ਪਹਿਲਾਂ ਤਾਂ ਮੈਂ ਆਪਣੇ ਆਪ ਨੂੰ ਇਦਾਂ ਦੇਖਦਾ ਹਾਂ ਕਿ ਮੈਨੂੰ ਵਾਕਈ ਲੱਗਦਾ ਕਿ ਸੱਚੀ ਧੁੱਪ ਆ ਰਹੀ ਹੈ ਉਹਦੇ ਸਾਈਡ ਤੋਂ ਫੇਸ ਦੇ ਉੱਤੇ, ਉਹਦੇ ਵਾਲ ਚਮਕਦੇ ਆ ਧੁੱਪ ਦੇ ਵਿੱਚ, ਤਾਂ ਉਹਦੇ ਜਿਹੜੀ ਰਿਫਲੈਕਟਡ ਲਾਈਟ ਜਿਹੜੀ ਆ ਉਹ ਉਹਦੇ ਨੱਕ ਦੇ ਉੱਤੇ, ਉਹਦੀ ਠੋਡੀ ਦੇ ਉੱਤੇ ਪੈ ਰਹੀ ਹੈ। ਤਾਂ ਉਹਦੇ ਉਹ ਸਾਰੇ ਇਫੈਕਟਸ ਜਿਹੜੇ ਆ ਇਹ ਸਾਡੇ ਕੰਟੈਂਪਰੇਰੀ ਟਾਈਮ ਨੂੰ ਰਿਪਰੈਜ਼ੈਂਟ ਕਰਦੇ ਆ। ਕੁਝ ਇੰਟਰਸਟ ਕ੍ਰੀਏਟ ਕਰ ਰਹੀ ਹੈ ਆਬਜੈਕਟ ਜਿਹੜੇ ਨੂੰ ਦੇਖ ਕੇ ਇਹ ਸਿਟਰ ਜਿਹੜਾ ਹੈ ਉਹ ਉਸ ਥਾਟਫੁਲ ਗੇਜ਼ ਦੇ ਵਿੱਚ, ਉਸ ਮੂਡ ਦੇ ਵਿੱਚ ਆ। ਇਸੇ ਕਰਕੇ ਇਹਦਾ ਨਾਮ ਜਿਹੜਾ ਹੈਗਾ ਅ ਥਾਟਫੁਲ ਗੇਜ਼ ਆ। ਤਾਂ ਉਹਨੂੰ ਦੇਖਦਿਆਂ ਹੋਇਆਂ ਕੁਝ ਵਿਚਾਰ ਚੱਲ ਰਹੇ ਆ ਉਹਦੇ ਦਿਮਾਗ ਦੇ ਵਿੱਚ।
ਉਹਨਾਂ ਇਹ ਵੀ ਦੱਸਿਆ ਕਿ ਅਕਸਰ ਹੀ ਲੋਕ ਉਹਨਾਂ ਵੱਲੋਂ ਬਣਾਈਆਂ paintings ਦੇਖ ਕੇ ਭਾਵੁਕ ਹੋ ਜਾਂਦੇ ਹਨ, ਜਿਸ ਨਾਲ ਉਹਨਾਂ ਦਾ ਜਜ਼ਬਾਤਾਂ ਨੂੰ canvas ਤੇ ਉਤਾਰਨ ਦਾ ਚਾਅ ਪੂਰਾ ਹੋ ਜਾਂਦਾ ਹੈ। ਉਹਨਾਂ ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਅਤੇ ਉਹਨਾਂ ਦੇ ਭਰਾ ਰੋਬ ਫੋਰਡ ਦਾ ਵੀ ਇੱਕ ਪੋਰਟਰੇਟ ਤਿਆਰ ਕੀਤਾ ਸੀ ਤੇ ਇਸ ਦੇ ਨਾਲ-ਨਾਲ ਹੀ 2012 ਵਿੱਚ ਵਿਸਕੌਨਸਿਨ ਵਿਖੇ ਇੱਕ ਗੁਰਦੁਆਰੇ ਵਿੱਚ ਹੋਈ ਗੋਲੀਬਾਰੀ ਦੌਰਾਨ ਜਾਨਾਂ ਬਚਾਉਣ ਵਿੱਚ ਮਦਦ ਕਰਨ ਲਈ ਧੰਨਵਾਦ ਵਜੋਂ ਓਕ ਕ੍ਰੀਕ ਪੁਲਿਸ ਦੇ ਲੈਫਟੀਨੈਂਟ ਬ੍ਰਾਇਨ ਮਰਫੀ ਨੂੰ ਇੱਕ ਪੇਂਟਿੰਗ ਭੇਟ ਕੀਤੀ ਸੀ।
ਬ੍ਰਾਇਨ ਮਰਫੀ ਦਾ ਪੋਰਟਰੇਟ, ਬ੍ਰਾਇਨ ਮਰਫੀ ਨੇ ਉਸ ਵੇਲੇ ਜਦੋਂ ਦੇਖਿਆ ਸਟੇਜ ਤੇ ਬੋਲਦਿਆਂ ਹੋਇਆਂ, ਮੈਨੂੰ ਕਹਿੰਦੇ ਵੀ ਕੁਲਵੰਤ, ਤੂੰ ਮੇਰੀ ਪੋਰਟਰੇਟ ਬਣਾ ਕੇ ਮੈਨੂੰ ਮੇਰੀਆਂ ਆਉਣ ਵਾਲੀਆਂ ਜਨਰੇਸ਼ਨਸ ਦੇ ਲਈ ਜਿਉਂਦਿਆਂ ਕਰ ਦਿੱਤਾ।
Kulwant Singh ਨੂੰ 2023 ਵਿੱਚ Toronto Outdoor Art Fair ਵਿੱਚ Best of Painting Award ਵੀ ਮਿਲਿਆ ਹੈ।
ਮੈਂ ਇੱਕ ਸਿੱਖੀ ਸਰੂਪ ਦੇ ਵਿੱਚ ਆਰਟਿਸਟ ਹੈਗਾ ਤੇ ਸਾਰੇ ਕੋਈ ਮੇਰੇ ਖਿਆਲ 20-25 ਆਰਟਿਸਟ ਹੋਣੇ ਆ ਜਿਹੜੇ ਅਵਾਰਡ ਸਾਰਿਆਂ ਨੂੰ ਮਿਲਿਆ ਸੀ, ਤੇ ਅਸੀਂ ਗਰੁੱਪ ਫੋਟੋ ਕੀਤੀ ਤੇ ਉਹਦੇ ਵਿੱਚ ਇੱਕੋ ਹੀ ਸਿੰਘ ਖੜਾ, ਤੇ ਮੈਨੂੰ ਇਦਾਂ ਲੱਗ ਰਿਹਾ ਕਿ ਮੇਰੇ ਨਾਲ ਮੇਰੀ ਪੂਰੀ ਕੌਮ ਖੜੀ ਆ।
ਇਸ ਮਹੀਨੇ 11 ਤੋਂ 13 ਜੁਲਾਈ ਤੱਕ ਉਹ ਲਾਈਵ ਪੋਰਟਰੇਟ ਬਣਾਉਣ ਲਈ Toronto ਆਊਟਡੋਰ ਆਰਟ ਫੇਅਰ ਲਈ ਨੇਥਨ ਫਿਲਿਪ ਸਕੁਏਅਰ ਵਿਖੇ ਮੌਜੂਦ ਹੋਣਗੇ। ਵਧੇਰੀ ਜਾਣਕਾਰੀ ਤੁਸੀਂ ਸਕਰੀਨ ਤੇ ਮੌਜੂਦ ਵੈਬਸਾਈਟ ਤੇ ਜਾ ਕੇ ਪ੍ਰਾਪਤ ਕਰ ਸਕਦੇ ਹੋ।
20-20 ਮਿੰਟਸ ਦੀ ਸਿਟਿੰਗ ਦੇ ਨਾਲ ਜਿਹੜੇ ਆ 3 ਆਵਰਸ ਦੇ ਵਿੱਚ ਇੱਕ ਹੈਡ ਸਟੱਡੀ ਹੁੰਦੀ ਆ, ਤਾਂ ਉਹ ਪੋਰਟਰੇਟਸ ਮੈਂ ਇਸ ਵਾਰ ਕਰ ਰਿਹਾ ਤੇ ਲੋਕਾਂ ਨੂੰ ਵੀ ਬੜਾ ਮੈਂ ਇਹ ਇੱਕ ਸੱਦਾ ਦੇਣ ਵਾਲੀ ਗੱਲ ਹੈ ਕਿ ਤੁਹਾਡੇ ਕੋਲ ਇੱਕ ਚਾਂਸ ਹੈਗਾ, ਤੁਸੀਂ ਐਕਸਪੀਰੀਅੰਸ ਕਰ ਸਕਦੇ ਆ ਕਿ ਪੋਰਟਰੇਟ ਕਿਵੇਂ ਬਣਾਇਆ ਜਾਂਦਾ। ਭਾਵੇਂ ਥੋੜੇ ਬੋਲਡ ਸਟ੍ਰੋਕਸ ਦੇ ਵਿੱਚ ਹੁੰਦਾ, ਕਿਉਂਕਿ 3 ਘੰਟੇ ਤੇ ਇੱਕ ਮਹੀਨਾ ਦੋਨਾਂ ਚੀਜ਼ਾਂ ਦੇ ਵਿੱਚ ਬਹੁਤ ਫਰਕ ਪੈਂਦਾ। ਲਾਈਵ ਪੇਂਟ ਕਰਨਾ, ਉਹਦੇ ਲਈ ਮੈਨੂੰ ਇਦਾਂ ਹੱਥ ਜਿਹੜੇ ਆ ਉਹ ਚੱਲ ਰਹੇ ਆ ਕਿ ਮੈਂ ਪੇਂਟ ਕਰਨਾ, ਮੈਂ ਕਿੱਦਾਂ ਬੈਠਾ ਹੋਊਗਾ ਉੱਥੇ ਪਰਸਨ ਕੋਈ, ਤੇ ਮੈਨੂੰ ਬਹੁਤ ਮੈਂ ਜਿਹੜਾ ਹੈਗਾ ਦਿਮਾਗ ਦੇ ਵਿੱਚ ਚੱਲ ਰਿਹਾ ਕਿ ਲੋਕ ਵੀ ਬੜੇ ਐਕਸਾਈਟਡ ਹੋਣਗੇ, ਬੜੇ ਖੁਸ਼ ਹੋਣਗੇ ਦੇਖਦੇ।
Sukhpreet Kaur, Omni News.